ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਆਪਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਅਨੋਖੇ ਕੌਤਕ ਬਾਰੇ ਜਾਣਨ ਲੱਗੇ ਹਾਂ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਰਸਤੇ ਦੇ ਵਿੱਚ ਜਾ ਰਹੇ ਸਨ ਤਾਂ ਸੰਗਤ ਜੀ, ਉਸ ਰਸਤੇ ਦੇ ਵਿੱਚ ਇੱਕ ਵੇਸਵਾ ਦਾ ਕੋਠਾ ਪੈਂਦਾ ਸੀ। ਲੋਕ ਕਹਿੰਦੇ ਸਨ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬੜੇ ਪਵਿੱਤਰ ਹਨ, ਪਰ ਸੰਗਤ ਜੀ, ਇੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲੋਕਾਂ ਦੀ ਸੋਚ ਨੂੰ ਆਪਣੇ ਕੌਤਕ ਦੇ ਰਾਹੀਂ ਬਦਲਣਾ ਚਾਹੁੰਦੇ ਸਨ। ਗੁਰੂ ਸਾਹਿਬ ਜੀ ਆਪਣੀ ਸੋਚ ਰਾਹੀਂ ਲੋਕਾਂ ਦੇ ਅੰਦਰਲੇ ਪਖੰਡ ਨੂੰ ਸਮਝਾਉਣਾ ਚਾਹੁੰਦੇ ਸਨ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੰਘਾਂ ਨੂੰ ਆਖਿਆ ਕਿ ਆਓ ਅਸੀਂ ਇਸ ਘਰ ਦੇ ਅੰਦਰ ਚੱਲੀਏ। ਗੁਰੂ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਸਿੰਘ ਬੜੇ ਹੈਰਾਨ ਹੋਏ, ਕਈਆਂ ਦੇ ਮਨ ਵਿੱਚ ਸ਼ੰਕਾ ਵੀ ਆਈ, ਪਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਸੇ ਦੀ ਕੋਈ ਪਰਵਾਹ ਨਾ ਕਰੀ, ਉਸ ਘਰ ਦੇ ਅੰਦਰ ਚਲੇ ਜਾਂਦੇ ਹਨ। ਸੰਗਤ ਜੀ, ਉਸ ਘਰ ਦੇ ਅੰਦਰ ਇੱਕ ਔਰਤ ਬੈਠੀ ਸੀ। ਗੁਰੂ ਪਾਤਸ਼ਾਹ ਜੀ ਨੇ ਉਸ ਔਰਤ ਨੂੰ ਨਮਸਕਾਰ ਕੀਤੀ। ਉਹ ਔਰਤ ਬੜੀ ਹੱਕੀ ਬੱਕੀ ਰਹਿ ਗਈ ਕਿ ਅੱਜ ਮੇਰੇ ਘਰ ਗੁਰੂ ਪਾਤਸ਼ਾਹ ਜੀ ਆਪ ਚੱਲ ਕੇ ਆਏ ਹਨ, ਇਹ ਕਿਵੇਂ ਹੋ ਸਕਦਾ ਹੈ? ਪਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਮਾਤਾ ਜੀ, ਤੇਰਾ ਜੀਵਨ ਅੱਜ ਬਦਲ ਸਕਦਾ ਹੈ ਜੇ ਤੁਸੀਂ ਆਪਣੇ ਮਨ ਨੂੰ ਗੁਰੂ ਦੇ ਚਰਨਾਂ ਦੇ ਵਿੱਚ ਲਾ ਦੇਵੋ, ਤੁਸੀਂ ਵੀ ਨਿਰਮਲ ਹੋ ਜਾਵੋਗੇ। ਗੁਰੂ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਉਸ ਔਰਤ ਦੀਆਂ ਅੱਖਾਂ ਚੋਂ ਹੰਝੂ ਵਹਿਣ ਲੱਗ ਪੈਂਦੇ ਹਨ, ਰੋਣ ਲੱਗ ਪੈਂਦੀ ਹੈ, ਬੜਾ ਪਛਤਾਵਾ ਕਰਨ ਲੱਗ ਪੈਂਦੀ ਹੈ ਅਤੇ ਕਹਿਣ ਲੱਗੀ ਕਿ ਗੁਰੂ ਪਾਤਸ਼ਾਹ ਜੀ, ਮੈਂ ਤਾਂ ਪਾਪਾਂ ਦੀ ਮੂਰਤ ਹਾਂ, ਮੈਂ ਤਾਂ ਪਾਪਾਂ ਦੀ ਅਧਿਕਾਰਨ ਹਾਂ, ਮੈਂ ਬੜੇ ਪਾਪ ਕੀਤੇ ਹਨ, ਮੈਂ ਇੱਕ ਅਭਾਗਣ ਹਾਂ। ਉਸ ਔਰਤ ਦੀ ਇਹ ਗੱਲ ਸੁਣ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਭਾਈ, ਪਾਪੀ ਉਹ ਨਹੀਂ ਜੋ ਗਲਤੀ ਕਰਦਾ ਹੈ, ਪਾਪੀ ਉਹ ਹੈ ਜੋ ਗਲਤੀ ਕਰਕੇ ਵੀ ਰਾਹ ਨਹੀਂ ਬਦਲਦਾ। ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀਆਂ ਇਹ ਗੱਲਾਂ ਸੁਣ ਕੇ ਉਹ ਔਰਤ ਬੜੇ ਵੈਰਾਗ ਵਿੱਚ ਆ ਜਾਂਦੀ ਹੈ ਅਤੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਢਹਿ ਪੈਂਦੀ ਹੈ। ਸੰਗਤ ਜੀ, ਇੱਕ ਐਸੀ ਰਾਤ ਆਈ ਉਸ ਔਰਤ ਲਈ ਜਿਸ ਨੇ ਆਪਣਾ ਸਾਰਾ ਜੀਵਨ ਹੀ ਬਦਲ ਲਿਆ। ਉਹ ਵੇਸਵਾ ਹੀ ਨਹੀਂ ਰਹੀ, ਉਹ ਇੱਕ ਗੁਰਮੁਖਣੀ ਬਣ ਗਈ, ਗੁਰੂ ਵਾਲੀ ਬਣ ਗਈ। ਤਾਂ ਸੰਗਤ ਜੀ, ਅਗਲੇ ਦਿਨ ਫਿਰ ਲੋਕਾਂ ਨੇ ਗੁਰੂ ਪਾਤਸ਼ਾਹ ਜੀ ਨੂੰ ਪੁੱਛਿਆ ਕਿ ਪਾਤਸ਼ਾਹ ਜੀ, ਤੁਸੀਂ ਉਸ ਥਾਂ ਤੇ ਉਸ ਕੋਠੇ ਅੰਦਰ ਕਿਉਂ ਗਏ ਸਨ?
ਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਕਦੇ-ਕਦੇ ਕੰਡਿਆਂ ਦੇ ਵਿੱਚੋਂ ਫੁੱਲ ਉੱਗਦੇ ਹਨ। ਅਸੀਂ ਮਨੁੱਖਤਾ ਨੂੰ ਤਾਰਨ ਆਏ ਹਾਂ, ਨਾ ਕਿ ਉਹਨਾਂ ਨੂੰ ਥਾਵਾਂ ਦੇ ਆਧਾਰ ਤੇ ਤੋਲਣ। ਗੁਰੂ ਪਿਆਰੀ ਸੰਗਤ ਜੀ, ਇਹ ਸਾਖੀ ਸਾਨੂੰ ਇਹ ਦੱਸਦੀ ਹੈ ਕਿ ਗੁਰੂ ਜੀ ਨੇ ਕਦੇ ਭੇਦਭਾਵ ਨਹੀਂ ਕੀਤਾ, ਕਦੇ ਊਚ ਨੀਚ ਨਹੀਂ ਸਮਝਿਆ। ਉਹਨਾਂ ਨੇ ਹਮੇਸ਼ਾ ਮਨੁੱਖਤਾ ਨੂੰ ਮੱਤ ਦੇ ਕੇ ਉਹਨਾਂ ਦੀ ਆਤਮਾ ਨੂੰ ਜਗਾਇਆ ਹੈ। ਇਸ ਕਰਕੇ ਅਸੀਂ ਵੀ ਕਦੇ ਕਿਸੇ ਨੂੰ ਉਹਦੀ ਹਾਲਤ ਜਾਂ ਥਾਂ ਦੇ ਆਧਾਰ ਤੇ ਨਾ ਅਖੀਰਲਾ ਸਮਝੀਏ। ਸਾਨੂੰ ਸਗੋਂ ਕੋਈ ਗਲਤੀ ਕਰ ਰਿਹਾ ਹੈ ਜਾਂ ਕੋਈ ਗਲਤ ਕੰਮ ਕਰ ਰਿਹਾ ਹੈ ਜਾਂ ਕੋਈ ਗਲਤ ਰਸਤੇ ਤੇ ਜਾ ਰਿਹਾ ਹੈ, ਤਾਂ ਸਾਨੂੰ ਉਸ ਨੂੰ ਸੁਧਾਰਨਾ ਚਾਹੀਦਾ ਹੈ, ਉਸ ਨੂੰ ਰੋਕਣਾ ਚਾਹੀਦਾ ਹੈ, ਸਾਨੂੰ ਉਸ ਨੂੰ ਚੰਗੇ ਕਰਮਾਂ ਵੱਲ ਲਿਜਾਣਾ ਚਾਹੀਦਾ ਹੈ। ਧੰਨ ਮੇਰੇ ਬਾਜਾਂ ਵਾਲੇ ਦਾ ਜਿਗਰਾ ਇੰਨਾ ਵੱਡਾ ਹੈ ਕਿ ਅਸੀਂ ਕਿੰਨੇ ਵੀ ਮਾੜੇ ਪਾਪ ਕਿਉਂ ਨਾ ਕਰ ਲਈਏ, ਕਿੰਨੀਆਂ ਵੀ ਗਲਤੀਆਂ ਕਿਉਂ ਨਾ ਕਰ ਲਈਏ, ਜੇਕਰ ਅਸੀਂ ਇੱਕ ਵਾਰੀ ਵੀ ਜਾ ਕੇ ਉਸ ਕੋਲੋਂ ਮਾਫੀ ਮੰਗ ਲਈਏ, ਉਸ ਦੇ ਚਰਨਾਂ ਦੇ ਨਾਲ ਜੁੜ ਜਾਈਏ, ਤਾਂ ਸਾਨੂੰ ਉਹ ਉਸੇ ਵੇਲੇ ਹੀ ਮਾਫ ਕਰ ਦਿੰਦੇ ਹਨ। ਸੋ ਇਸ ਕਰਕੇ ਸਾਨੂੰ ਮਾੜੇ ਕਰਮ ਛੱਡ ਕੇ ਚੰਗੇ ਕਰਮਾਂ ਵੱਲ ਜਾਣਾ ਚਾਹੀਦਾ ਹੈ, ਗੁਰੂ ਦੇ ਲੜ ਲੱਗਣਾ ਚਾਹੀਦਾ ਹੈ, ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ, ਨਿਤਨੇਮ ਕਰਨਾ ਚਾਹੀਦਾ ਹੈ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।